ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ। ਅੱਜ ਰਾਤ ਮੌਸਮ ਪੰਜਾਬ ਫਿਲਮ ਨਾਲ ਲੱਗਦੇ ਖੇਤਰਾਂ ਦਾ ਜਿਹੜਾ ਆ ਕਿੱਦਾਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਆਪਾਂ ਡੈਮਾਂ ਦੀ ਤੇ ਦਰਿਆਵਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਹੁਣ ਤੱਕ ਦੀ ਉਹ ਤਾਜ਼ਾ ਅਪਡੇਟ ਸਾਨੂੰ ਮਿਲ ਰਹੀਆਂ ਨੇ, ਉਹਦੇ ਆਧਾਰ 'ਤੇ ਤੁਹਾਨੂੰ ਦੱਸਾਂਗੇ। ਭਾਖੜਾ ਡੈਮ ਦੀ ਗੱਲ ਕਰੀਏ ਜੀ, ਬੀਬੀਐਮਬੀ ਪ੍ਰਸ਼ਾਸਨ ਵੱਲੋਂ ਜੋ ਤਾਜ਼ਾ ਅੰਕੜੇ ਸਾਂਝੇ ਕੀਤੇ ਗਏ ਨੇ, ਭਾਖੜਾ ਡੈਮ ਦਾ ਲੈਵਲ ਹੈ ਜਿਹੜਾ ਸਤੱਤਰ ਤੋਂ ਥੱਲੇ ਆ ਚੁੱਕਾ, ਸੋਲਾਂ ਸੌ ਛਿਹੱਤਰ ਦਸ਼ਮਲਵ ਅਠਤਾਲੀ ਫੁੱਟ 'ਤੇ ਉਹਦਾ ਲੈਵਲ ਚੱਲਦਾ ਪਿਆ। ਰੈੱਡ ਜ਼ੋਨ ਹੈ ਸੋਲਾਂ ਸੌ ਅੱਸੀ ਫੁੱਟ, ਚਾਰ ਫੁੱਟ ਡੈਮ ਹੈ ਜਿਹੜਾ ਉਹਨਾਂ ਹੋ ਚੁੱਕਿਆ। ਅਤੇ ਅੱਗੇ ਫਿਰ ਜਿਹੜਾ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਉਹ ਪਿੱਛੋਂ ਜਿਹੜੀ ਆਮਦ ਆ ਪਾਣੀ ਦੀ ਉਹ ਛੱਬੀ ਹਜ਼ਾਰ ਕਿਊਸਕ ਦੇ ਆਸ-ਪਾਸ ਹੈ ਅਤੇ ਜਿਹੜਾ ਅੱਗੇ ਆਊਟਫਲੋ ਛੱਡਿਆ ਜਾ ਰਿਹਾ ਪੰਤਾਲੀ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਅੱਧਾ ਪਾਣੀ ਇਹਦੇ ਵਿੱਚੋਂ ਸਰਹੰਦ ਫੀਡਰ ਨਹਿਰਾਂ ਦੇ ਵਿੱਚ ਆਉਂਦਾ ਅਤੇ ਅੱਧਾ ਫਿਰ ਅੱਗੇ ਦਰਿਆ ਦੇ ਵਿੱਚ ਜਾਂਦਾ। ਪੋਂਗ ਡੈਮ ਦੀ ਗੱਲ ਕਰਦੇ ਹਾਂ, ਤੇਰਾਂ ਸੌ ਇਕਿਆਨਵੇਂ ਫੁੱਟ ਦੇ ਆਸ-ਪਾਸ ਉਹਦਾ ਲੈਵਲ ਚੱਲਦਾ ਪਿਆ, ਤੇਰਾਂ ਸੌ ਨੱਬੇ ਉਹਦਾ ਰੈੱਡ ਜ਼ੋਨ ਹੈ। ਇੱਕ ਫੁੱਟ ਹਾਲੇ ਡੈਮ ਹੈ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਉਤਾਂਹ ਚੱਲਦਾ ਪਿਆ। ਅਤੇ ਅੱਗੇ ਜਿਹੜਾ ਫਲੋ ਹੈ ਪਿੱਛੋਂ ਪਾਣੀ ਦਾ ਉਹ ਚੌਦਾਂ ਹਜ਼ਾਰ ਕਿਊਸਕ ਦੇ ਆਸ-ਪਾਸ ਹੈ ਅਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਪੰਤਾਲੀ ਹਜ਼ਾਰ ਕਿਊਸਕ ਦੇ ਆਸ-ਪਾਸ ਛੱਡਿਆ ਜਾ ਰਿਹਾ ਬਿਆਸ ਦਰਿਆ ਦੇ ਵਿੱਚ ਪੋਂਗ ਡੈਮ ਵੱਲੋਂ। ਸੋ ਅੱਗੇ ਆ ਕੇ ਹਰੀਕੇ ਹੈੱਡ 'ਤੇ ਮਿਲਦੇ ਨੇ ਦੋਨੇ ਦਰਿਆ, ਅਤੇ ਹਰੀਕੇ ਹੈੱਡ 'ਤੇ ਜਿਹੜਾ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਦੇ ਆਸ-ਪਾਸ ਪਾਣੀ ਦਾ ਇਨਫਲੋ ਹੈ, ਯਾਨੀ ਕਿ ਅਪ ਸਟਰੀਮ ਜਿਹੜਾ ਪਾਣੀ ਆ ਰਿਹਾ। ਡਾਊਨ ਸਟਰੀਮ ਯਾਨੀ ਕਿ ਆਊਟਫਲੋ ਜਿਹੜਾ ਪਾਣੀ ਛੱਡਿਆ ਜਾ ਰਿਹਾ ਅੱਗੇ ਉਹ ਸਤਾਨਵੇਂ ਹਜ਼ਾਰ ਇੱਕ ਸੌ ਸੱਠ ਕਿਊਸਕ ਦੇ ਹਿਸਾਬ ਨਾਲ ਛੱਡਿਆ ਜਾ ਰਿਹਾ। ਸੋ ਅੱਜ ਦੀ ਇਹ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਇਹ ਤਾਂ ਹੋਈ ਜੀ ਬੀਬੀਐਮਬੀ ਜਦੋਂ ਤਾਜ਼ਾ ਅੰਕੜੇ ਸਾਂਝੇ ਕੀਤੇ ਨੇ ਆਪਣੇ ਡੈਮਾਂ ਅਤੇ ਦਰਿਆਵਾਂ ਨੂੰ ਲੈ ਕੇ। ਸੋ ਜੇਕਰ ਮੌਸਮ ਦੀ ਗੱਲ ਕਰੀਏ ਜੀ, ਇਸ ਵੇਲੇ ਮੌਸਮ ਬਿਲਕੁਲ ਸਾਫ਼ ਹੈ, ਗਰਮ ਅਤੇ ਖੁਸ਼ਕ ਦਿਨ ਚੱਲਦੇ ਹੋਏ ਨੇ। ਸੋ ਅੱਜ ਰਾਤ ਵੀ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ, ਮੌਸਮ ਬਿਲਕੁਲ ਸਾਫ਼ ਰਹਿਣਾ ਜੀ ਅਤੇ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ ਹੈ ਅਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਹੈ ਜਿਹੜਾ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਟੈਂਪਰੇਚਰ ਰਾਤਾਂ ਦੇ ਵੀ ਹੁਣ ਥੋੜ੍ਹੇ ਜਿਹੇ ਹੇਠਾਂ ਡਿੱਪ ਆਉਣੇ ਸ਼ੁਰੂ ਹੋ ਚੁੱਕੇ ਨੇ, ਹਾਲਾਂਕਿ ਹੁਣ ਇਹ ਹੌਲੀ ਹੌਲੀ ਉਤਾਂਹ ਵੀ ਚੜ੍ਹਨਗੇ ਜਿਵੇਂ ਜਿਵੇਂ ਅੱਗੇ ਵਧਾਂਗੇ ਆਪਾਂ ਦਿਨਾਂ ਦੇ ਵਿੱਚ। ਜੇਕਰ ਪਿਛਲੀ ਰਾਤ ਦੇ ਆਪਾਂ ਅੰਕੜੇ ਚੱਕੀਏ ਮਿਨੀਮਮ ਟੈਂਪਰੇਚਰ ਰਾਤਾਂ ਦੇ, ਤਾਂ ਬਾਈ ਡਿਗਰੀ ਦੇ ਨਾਲ ਬਠਿੰਡਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ, ਉੱਥੇ ਹੀ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਬਾਈ ਦਸ਼ਮਲਵ ਛੇ ਡਿਗਰੀ ਦੇ ਨਾਲ ਰਿਹਾ। ਸੋ ਇਹ ਟੈਂਪਰੇਚਰ ਵਧਣਗੇ ਜੀ, ਚੌਵੀ ਪੱਚੀ ਡਿਗਰੀ, ਚੌਵੀ ਪੱਚੀ ਜਿਹੜਾ ਆ ਡਿਗਰੀ ਤੱਕ ਜਾਣਗੇ ਆਉਂਦੀਆਂ ਰਾਤਾਂ ਦੇ ਵਿੱਚ। ਸੋ ਮੌਸਮ ਸਾਫ਼ ਹੈ ਜੀ ਅਤੇ ਸਾਫ਼ ਹੀ ਰਹਿਣਾ ਅੱਜ ਰਾਤ ਨੂੰ। ਜਿਹੜੇ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਸੀ, ਜਿਹੜਾ ਕਿ ਕਲਕੱਤੇ ਸ਼ਹਿਰ ਦੇ ਵਿੱਚ ਪੱਛਮੀ ਬੰਗਾਲ ਦੇ ਭਾਰੀ ਮੀਂਹ ਦਰਜ ਕਰਾ ਰਿਹਾ ਅਤੇ ਉੱਥੇ ਜਿਹੜਾ ਆ ਜ਼ਬਰਦਸਤ ਤਾਬੜਤੋੜ ਮੀਂਹ ਲੱਗਿਆ ਅਤੇ ਆਉਂਦੇ ਘੰਟਿਆਂ ਦੇ ਵਿੱਚ ਅੱਜ ਰਾਤ ਵੀ ਇਹਨਾਂ ਖੇਤਰਾਂ ਦੇ ਵਿੱਚ, ਕਲਕੱਤਾ ਹੋ ਗਿਆ, ਨਾਲ ਲੱਗਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹ ਦੀ ਉਮੀਦ ਹਾਲੇ ਬਰਕਰਾਰ ਹੈ। ਧੰਨਵਾਦ। ਪੰਜਾਬ ਦਾ ਮੌਸਮ ਸਾਫ਼ ਹੈ ਅਤੇ ਸਾਫ਼ ਹੀ ਰਹੇਗਾ।